ਇਸ ਵਕਤ ਮੈਂ ਹਰੀਕੇ ਹੈੱਡ ਵਰਕਸ ਤੇ ਹਾਂ। ਹਰੀਕੇ ਹੈੱਡ ਵਰਕਸ, ਹਰੀਕੇ ਪੱਤਣ ਹੈ। ਹਰੀਕੇ ਪੱਤਣ ਕਿਉਂ ਕਿਹਾ ਜਾਂਦਾ ਹੈ ਕਿ ਇਸ ਵਕਤ ਜੇਕਰ ਆਪਾਂ ਦੇਖੀਏ ਤਾਂ ਮੈਂ ਤੁਹਾਨੂੰ ਦਿਖਾਵਾਂਗਾ ਕਿ ਇੱਥੇ ਇੱਕ ਦੇਖਣ ਵਾਲੀ ਚੀਜ਼ ਇਹ ਹੈ ਕਿ ਉੱਥੇ ਇੱਕ ਆਹ ਮੇਰੀਆਂ ਉਂਗਲਾਂ ਦੇ ਸਾਹਮਣੇ ਇੱਧਰ ਦੇਖੋ, ਇੱਥੇ ਇੱਥੋਂ ਅੱਗੋਂ ਦੀ ਨੀਵਾਂ ਕਰਕੇ ਦਿਖਾਓ। ਸੱਜੇ ਹੱਥ ਸਤਲੁਜ ਹੈ, ਇੱਥੋਂ ਖੱਬੇ ਹੱਥ ਬਿਆਸ ਹੈ। ਬਿਆਸ ਦਾ ਇੱਥੇ ਸੰਗਮ ਹੈ ਤੇ ਇੱਥੋਂ ਦੋ ਨਹਿਰਾਂ ਵੱਡੀਆਂ ਨਿਕਲਦੀਆਂ ਨੇ। ਇੱਕ ਗੁਰਦੁਆਰਾ ਸਾਹਿਬ ਵਾਲੇ ਪਰਲੇ ਪਾਸੇ ਜਿਹੜੀ ਹੈ ਰਾਜਸਥਾਨ ਫੀਡਰ ਹੈ, ਉਸ ਤੋਂ ਇੱਧਰ ਜਿਹੜੀ ਹੈ ਸਰਹੰਦ ਫੀਡਰ ਨਹਿਰ ਹੈ। ਸਰਹੰਦ ਫੀਡਰ ਦੇ ਨਾਲ ਨਾਲ ਇੱਥੋਂ ਮਖੂ ਨਹਿਰ ਵੀ ਨਿਕਲਦੀ ਹੈ। ਕੋਈ 32 ਗੇਟ ਨੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਹਰੀਕੇ ਹੈੱਡ ਵਰਕਸ ਤੇ। ਇਹ ਕੋਈ 1954-55 ਦੇ ਵਿੱਚ ਬਣ ਕੇ ਇਹ ਕਮਿਸ਼ਨ ਹੋਏ ਸੀਗੇ, ਜਿਸ ਦੀਆਂ ਤਸਵੀਰਾਂ ਹਰੀਕੇ ਦੇ ਵਿੱਚ ਜੋ ਕਨਾਲ ਰੈਸਟ ਹਾਊਸ ਹੈ ਉਹਦੇ ਵਿੱਚ ਹਨ। ਕਿਤੇ ਸਮਾਂ ਲੱਗਿਆ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਹਿਲਾਂ ਜਿੱਥੇ ਮੈਂ ਖੜਾ ਇਹ ਮੇਨ ਰੋਡ ਹੁੰਦੀ ਸੀ ਬਠਿੰਡਾ ਟੂ ਅੰਮ੍ਰਿਤਸਰ, ਤੇ ਉਸ ਤੋਂ ਬਾਅਦ ਆਹ ਦੇਖ ਰਹੇ ਹੋ ਕਿ ਨਵਾਂ ਹਾਈਵੇ ਨਿਕਲ ਗਿਆ। ਇੱਥੇ ਅਕਸਰ ਇਹ ਜਿਹੜਾ ਪਾਸਾ ਮੈਂ ਦਿਖਾ ਰਿਹਾ ਸੁੱਕਾ ਹੁੰਦਾ ਹੈ, ਕੋਈ ਥੋੜਾ ਮੋਟਾ ਮੀਂਹ ਹੁੰਦਾ ਹੈ। ਇਹ ਡਾਊਨ ਸਟ੍ਰੀਮ ਹੈ। ਡਾਊਨ ਸਟ੍ਰੀਮ ਅੱਗੇ ਜਾ ਕੇ ਇੱਥੋਂ ਕੋਈ ਘੁੰਮ ਘੁਮਾ ਕੇ ਕਿਤੇ ਪਾਕਿਸਤਾਨ, ਕਿਤੇ ਹਿੰਦੁਸਤਾਨ, ਕਿਤੇ ਭਾਰਤ, ਕਿਤੇ ਪਾਕਿਸਤਾਨ ਦੇ ਵਿੱਚ ਦੀ ਹੁੰਦਾ ਹੋਇਆ ਸਤਲੁਜ ਹੁਸੈਨੀ ਵਾਲਾ ਹੈੱਡ ਵਰਕਸ ਤੇ ਪਹੁੰਚਦਾ ਹੈ। ਹੁਸੈਨੀ ਵਾਲਾ ਹੈੱਡ ਵਰਕਸ ਤੋਂ ਦੋ ਫੇਰ ਨਹਿਰਾਂ ਨਿਕਲਦੀਆਂ ਨੇ, ਈਸਟਰਨ ਕਨਾਲ ਤੇ ਇੱਕ ਗੰਗ ਨਹਿਰ। ਹੁਣ 1947 ਤੋਂ ਬਾਅਦ ਜਦੋਂ ਹੋਇਆ ਤਾਂ ਗੰਗ ਨਹਿਰ ਜਿਹੜੀ ਆ ਬੰਦ ਕਰ ਦਿੱਤੀ ਗਈ। ਗੰਗ ਨਹਿਰ ਦਾ ਜਿਹੜਾ ਹੈੱਡ ਆ ਜਿਹੜਾ, ਉਹ ਜਿਹੜਾ ਅਸੀਂ ਦੇਖ ਰਹੇ ਹਾਂ ਸਰਹੰਦ ਫੀਡਰ ਤੋਂ ਨਿਕਲਦਾ ਜੀ ਜਾ ਕੇ ਖੋਸੇ ਤੋਂ, ਖੋਸਿਆਂ ਤੋਂ ਜਿਹੜੀ ਹੈ ਰਾਜਸਥਾਨ ਫੀਡਰ ਤੇ ਨਿਕਲ ਗਈ, ਉਹ ਗੰਗ ਨਹਿਰ ਹੈ ਜਿਹੜੀ ਗੰਗਾ ਨਗਰ ਨੂੰ ਜਾਂਦੀ ਹੈ। ਸੋ ਆਓ ਤੁਹਾਨੂੰ ਦੂਜੇ ਪਾਸੇ ਦਿਖਾਉਣੇ ਆ ਕਿ ਇਸ ਵਕਤ ਜਿਹੜੀ ਇੱਥੇ ਸਥਿਤੀ ਹੈ ਪਾਣੀ ਦੀ, ਹਜੇ 1988 ਤੇ 1955 ਵਾਲੀ ਤੋਂ ਬਹੁਤ ਜਿਹੜੀ ਹੈ ਨੀਵੀਂ ਹੈ। ਦੋਨੇ ਨਿਸ਼ਾਨ ਤੁਹਾਨੂੰ ਦਿਖਾਵਾਂਗੇ, ਇਸ ਵੀਡੀਓ ਨੂੰ ਤੁਸੀਂ ਦੇਖ ਲੈਣਾ। ਤੁਹਾਨੂੰ ਉਹ ਸਾਹਮਣੇ ਜਿਹੜਾ ਵਿਚਾਲੇ ਦਿਸ ਰਿਹਾ, ਇੱਕ ਰੈਂਪ ਦਿਸ ਰਿਹਾ ਹੈ, ਉਹ ਬਿਲਕੁਲ ਉਹਦੇ ਉੱਤੇ ਵੀ ਜਿਹੜੇ ਆ ਤੁਹਾਨੂੰ ਨਿਸ਼ਾਨ ਹੋ ਸਕਦਾ, ਕਿਉਂਕਿ ਲਾਈਟ ਦੀ ਸਾਨੂੰ ਪ੍ਰੋਬਲਮ ਆ ਗਈ ਹੈ। ਤੇ ਇਹ ਵੀ ਤੁਸੀਂ ਆਹ ਦੇਖ ਲਓ, ਪਿਕਸਲ ਥੋੜਾ ਜਿਹਾ ਫਟ ਗਿਆ, ਆਪਾਂ ਪਰ ਫਿਰ ਵੀ ਨੇੜਿਓਂ ਕਰਕੇ ਤੁਹਾਨੂੰ ਦਿਖਾਵਾਂਗੇ। ਪਾਣੀ ਦਾ ਫਲੋ ਪੂਰਾ ਹੈ, ਉੱਪਰ ਦੀ ਘੁੰਮ ਕੇ ਆ ਰਿਹਾ। ਆਹ ਦਰ ਜਿਹੜਾ ਹੈ ਬੰਦ ਹੈ। ਸੋ ਇੱਥੇ ਜਿਹੜਾ ਮੈਜ਼ਰਮੈਂਟ ਦਿਖਾਈ ਜਾ ਰਹੀ ਹੈ, ਉੱਥੇ ਤੁਸੀਂ ਦੇਖ ਲਓ ਜਿੰਨਾ ਫੁੱਟ ਹੈ ਦਿਖਾਈ ਜਾ ਰਹੀ ਹੈ, ਇਹ ਇੱਥੋਂ ਦੀ ਮੈਜ਼ਰਮੈਂਟ ਦਿਖਾਈ ਜਾ ਰਹੀ ਹੈ। ਹਜੇ 682 ਜਿਹੜਾ ਫੁੱਟ ਹੈ ਉਹ ਤੋਂ ਅਸੀਂ ਥੱਲੇ ਹਾਂ। ਥੋੜਾ ਜਿਹਾ ਆਪਾਂ ਘੁੰਮਦੇ ਹਾਂ, ਘੁੰਮ ਕੇ ਤੁਹਾਨੂੰ ਇਸ ਤਸਵੀਰ ਜਿਹੜੀ ਹੈ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਹਰੀਕੇ ਪੱਤਣ ਦੀ। ਇਸ ਵਕਤ ਜਿਹੜਾ ਪਿਛਲੇ ਪਾਸਿਓਂ ਕੋਈ 2 ਲੱਖ ਕਿਊਸਕ ਪਾਣੀ ਆ ਰਿਹਾ ਤੇ ਡਾਊਨ ਸਟ੍ਰੀਮ ਜਿਹੜਾ ਹੈ 1,90,000 ਜਿਹੜਾ ਹੈ ਛੱਡਿਆ ਜਾ ਰਿਹਾ। ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਤੁਹਾਨੂੰ ਪਤਾ ਲੱਗੇਗਾ ਕਿ ਆਹ ਜਿਹੜਾ 1 ਨੰਬਰ ਦਰ ਹੈ ਇਹ ਬੰਦ ਹੈ।
ਅੱਗੇ ਵੀ ਜਿਹੜੇ ਦਰ ਨੇ ਉਹ ਬੰਦ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਉਹ ਰੈਂਪ ਦੇ ਨਾਲ ਜਿਹੜਾ ਦਰ ਹੈ ਉਹ ਵੀ ਬੰਦ ਹੈ। ਸੋ ਕਹਿਣ ਤੋਂ ਭਾਵ ਵੀ ਪੂਰੇ ਦਰ ਨਹੀਂ ਖੋਲ੍ਹੇ ਗਏ, ਪਰ ਜਿਹੜਾ 2 ਨੰਬਰ ਗੇਟ ਹੈ ਉੱਥੇ HFL ਲਿਖਿਆ ਹੋਇਆ ਹੈ, ਹਾਈਐਸਟ ਫਲੱਡ ਲੈਵਲ। ਇਹ ਦੇਖੋ, HFL ਮੈਨੇ ਹਾਈਐਸਟ ਫਲੱਡ ਲੈਵਲ 1995 ਦੇ ਵਿੱਚ, 1955 ਦੇ ਵਿੱਚ, ਸੌਰੀ, 692.8 ਫੁੱਟ ਸੀ। 88 ਜਿਹਨੂੰ ਸਭ ਤੋਂ ਖਤਰਨਾਕ ਮੰਨਿਆ ਗਿਆ ਹੈ, ਉਹ ਸੀਗਾ 691.2 ਫੁੱਟ। ਕਹਿਣ ਤੋਂ ਭਾਵ ਵੀ 8 ਇੰਚ, 6 ਤਾਂ 6 ਇੰਚ ਉਹ ਘਟ ਗਿਆ, 1.5 ਫੁੱਟ ਜਿਹੜਾ ਹੈ ਉਹ ਘੱਟ ਸੀ। ਤੇ ਹੁਣ ਵੀ ਜੇਕਰ ਗੱਲ ਕਰੀਏ ਇਸ ਵਕਤ ਮੌਕੇ ਦੀ ਸਥਿਤੀ 1988 ਤੋਂ ਗਿਣੀਏ ਤਾਂ ਇੱਕ ਟਾਇਲ ਤਕਰੀਬਨ ਤਕਰੀਬਨ 1.5 ਜਾਂ 1.25 ਫੁੱਟ ਦੀ ਹੈ, ਤਾਂ ਸਾਡੇ ਕੋਲੇ 1988 ਤੋਂ 3 ਫੁੱਟ ਜਾਂ 2.5 ਫੁੱਟ ਜਿਹੜੀ ਹੈ ਘੱਟੋ ਘੱਟ ਹਜੇ ਅਸੀਂ ਘੱਟ ਹੈ। ਇਸੇ ਕਰਕੇ ਇਹ ਦਰ ਜਿਹੜੇ ਨੇ, ਇਹ ਇੱਕ ਆਹ ਦਰ ਜਿਹੜਾ ਥੱਲੇ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਬੰਦ ਹੈ। ਅਗਲਾ ਦਰ ਵੀ ਜਿਹੜਾ 1, 2, 3, 4, 5, 6, 7, ਅੱਠਵਾਂ ਜਾਂ ਨੌਵਾਂ ਦਰ ਵੀ ਬੰਦ ਹੈ। ਉੱਥੇ ਵੀ ਜਿਹੜੀ ਹੈ ਤੁਹਾਨੂੰ ਮਿੱਟੀ ਦੀ ਸਿਲਟ ਦੇਖਣ ਨੂੰ ਮਿਲ ਰਹੀ ਹੈ ਰੈਂਪ ਦੇ ਨਾਲ ਬਿਲਕੁਲ। ਜੇਕਰ ਇਹ ਦਰ ਖੁੱਲ੍ਹਾ ਹੁੰਦਾ ਤਾਂ ਇਹ ਰੈਂਪ ਜਿਹੜਾ ਬਿਲਕੁਲ ਖੁੱਲ੍ਹਾ ਹੋਣਾ ਸੀਗਾ। ਸੋ ਸਥਿਤੀ ਜੇਕਰ ਗੱਲ ਕਰੀਏ, ਆਹ ਮੀਂਹ ਜਿਹੜਾ ਹੁਣ ਪੈਣਾ ਸ਼ੁਰੂ ਹੋ ਗਿਆ, ਇਸ ਤੋਂ ਬਾਅਦ ਜਿਹੜੀ ਸਥਿਤੀ ਹੈ ਕਿੰਨੀ ਕੁ ਖਤਰਨਾਕ ਹੁੰਦੀ ਹੈ। ਬਿਆਸ ਦੀ ਸਥਿਤੀ ਬਿਲਕੁਲ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਬਿਆਸ ਜਿਹੜਾ ਹੈ, ਬਿਲਕੁਲ ਸਾਹਮਣੇ ਜਿਹੜਾ ਦੇਖ ਰਹੇ ਹੋ ਉਹ ਬਿਆਸ ਹੈ। ਸੱਜੇ ਹੱਥ ਜਿਹੜਾ ਸਰਕੰਡੇ ਵਿੱਚ ਦੀ ਆ ਰਿਹਾ, ਇਹ ਸਤਲੁਜ ਹੈ। ਇੱਥੇ ਸੰਗਮ ਹੁੰਦਾ ਹੈ, ਸੰਗਮ ਇੱਥੋਂ ਪਿੱਛੇ ਵੀ ਹੋ ਜਾਂਦਾ ਹੈ, ਪਰ ਮੁੱਢਲੇ ਤੌਰ ਦੇ ਉੱਤੇ ਹੁਣ ਪਾਣੀ ਸਾਫ਼ ਹੈ। ਪਰ ਜਦੋਂ ਗੰਦਗੀ ਆਉਂਦੀ ਹੈ ਪਾਣੀ ਦੇ ਵਿੱਚ, ਉਦੋਂ ਸਪਸ਼ਟ ਤੌਰ ਤੇ ਪਤਾ ਲੱਗ ਜਾਂਦਾ ਕਿ ਬਿਆਸ ਦਾ ਸਾਫ਼ ਪਾਣੀ ਤੇ ਸਤਲੁਜ ਦਾ ਜਿਹੜਾ ਗੰਦਾ ਪਾਣੀ ਹੈ ਜਿਹੜਾ ਇੱਥੇ ਆਉਂਦਾ ਹੈ। ਸੋ ਇਸ ਵਕਤ ਅਸੀਂ ਹਰੀਕੇ ਪੱਤਣ ਤੇ ਹਾਂ। ਹਰੀਕੇ ਪੱਤਣ ਦੀ ਹੁਣ ਸਮਾਂ ਕੋਈ ਜੇ ਅੱਜ ਗੱਲ ਕਰੀਏ ਤਾਂ 30 ਅਗਸਤ ਸ਼ਾਮ ਨੂੰ ਤਕਰੀਬਨ ਤਕਰੀਬਨ 6 ਵਜੇ ਦਾ ਸਮਾਂ ਹੈਗਾ। 6 ਵਜੇ ਦੀ ਤੁਹਾਨੂੰ ਅਸੀਂ ਅਪਡੇਟ ਦੇ ਰਹੇ ਹਾਂ। ਉੱਪਰੋਂ ਤੁਸੀਂ ਇਰੀਗੇਸ਼ਨ ਤੋਂ ਆ ਜੀ? ਆ ਜਾਓ ਫਿਰ ਥੱਲੇ ਆ ਜਾਓ, ਸਾਨੂੰ ਦੱਸੋ ਕਿੰਨਾ ਛੱਡਤਾ ਜੀ ਕਿਊਸਕ? ਨਹੀਂ ਚਲੋ ਆਈਡੀਆ ਦੇ ਦਿਓ, ਊਂ ਨਾ ਦੱਸੋ, ਵੈਸੇ ਹੀ ਦੱਸ ਦਿਓ।
ਪਹਿਲਾਂ ਪਾਣੀ ਘਟਾ ਸੀਗਾ ਜੀ।
ਘਟ ਗਿਆ, ਹੁਣ ਵੱਧ ਗਿਆ?
ਬਾਰਿਸ਼ਾਂ ਦੇ ਹਿਸਾਬ ਨਾਲ ਘਟਿਆ ਹਜੇ ਪਾਣੀ।
ਪਾਣੀ ਘਟ ਗਿਆ ਹੁਣ?
ਪਹਿਲਾਂ ਸਾਡੀ ਪਾਣੀ ਘਟਿਆ ਸੀਗਾ।
ਹਾਂ।
ਹੁਣ ਜਿਹੜਾ ਪਾਣੀ ਆ ਬਾਰਿਸ਼ਾਂ ਦੇ ਹਿਸਾਬ ਨਾਲ, ਹੁਣ ਇਹਦੀ ਕੋਈ ਗਿਣਤੀ ਮਿਣਤੀ ਹੈ ਨਹੀਂ ਗੀ।
ਅੱਛਾ, ਹੁਣ ਅੱਗੇ ਛੱਡ ਕਿੰਨਾ ਰਹੇ ਹੋ?
ਇਹ ਤੁਹਾਨੂੰ ਉਹੀ ਦੱਸੀ ਜਾਂਦੇ, ਇਹਦੀ ਗਿਣਤੀ ਹੈ ਨਹੀਂ ਪਾਣੀ ਦੀ।
ਅੱਛਾ, ਪਾਣੀ ਦੀ ਗਿਣਤੀ ਹੈ ਨਹੀਂ।
ਬਾਰਿਸ਼ ਦਾ ਜਿਹੜਾ ਪਾਣੀ ਆ, ਉਹਦਾ ਕੋਈ
ਹਾਂ ਹਾਂ। ਹਿਸਾਬ ਕਿਤਾਬ ਨਹੀਂ ਹੈਗਾ। ਪਰ ਹਜੇ ਡਾਊਨ ਆ ਲੈਵਲ। ਕਿੰਨੇ ਗੇਟ ਖੁੱਲ੍ਹੇ? 32 ਗੇਟ ਆ ਟੋਟਲ?
ਨਹੀਂ, 31 ਗੇਟ।
31 ਗੇਟ ਨੇ। ਕਿੰਨੇ ਖੁੱਲ੍ਹੇ ਹੋਏ ਨੇ ਮੌਕੇ ਤੇ? ਨਹੀਂ, ਆਹ ਤਾਂ ਬੰਦ ਆ ਜਿਵੇਂ।
ਨਹੀਂ, ਬੰਦ ਨਹੀਂ, ਖੁੱਲ੍ਹਾ ਜੀ।
ਅੱਛਾ, ਇਹ ਖੁੱਲ੍ਹਾ? ਤੇ ਉਹ ਸਿਰੇ ਵਾਲਾ ਜਿਹੜਾ ਉਹ ਰੈਂਪ ਦੇ ਨਾਲ ਜਿੱਥੇ ਗਾਰਾ ਲੱਗਿਆ ਹੋਇਆ?
ਉਹ ਜੀ ਥੋੜ੍ਹਾ ਘੱਟ ਖੁੱਲ੍ਹਾ ਵਾ।
ਅੱਛਾ।
ਫੁੱਟ ਕੁ ਖੁੱਲ੍ਹਾ ਜੀ, ਉੱਤੇ ਸਿਲਟ ਲੱਗੀ ਆ।
ਸਿਲਟ ਲੱਗੀ ਆ, ਫੁੱਟ ਖੁੱਲ੍ਹਾ ਹੈ। ਵੀ ਤੁਸੀਂ ਪੂਰਾ ਖੋਲ੍ਹ ਦਿੰਦੇ ਤਾਂ ਤੁਹਾਨੂੰ ਡਰ ਆ ਵੀ ਕਿਤੇ ਟੁੱਟ ਨਾ ਜਾਵੇ, ਹੈਂ? ਸੋ ਕਹਿਣ ਤੋਂ ਮਤਲਬ ਵੀ ਉੱਥੇ ਉਹੀ ਕੰਮ ਨਾ ਹੋ ਜਾਏ ਮਾਧੋਪੁਰ ਵਾਲਾ।
ਹਾਂ, ਬਸ।
ਮੇਨਟੇਨ ਕਰਨਾ ਹਰੇਕ ਗੇਟ ਨੂੰ।
ਅੱਛਾ, ਅੱਛਾ, ਵੀ ਉਹ ਜਿਹੜਾ ਜੀ ਗੱਲ ਕਰੋ ਵੀ ਬਾਈ ਜੀ ਹੋਰੀਂ ਦੱਸਦੇ ਆ ਕਿ ਉੱਥੇ ਵੀ ਮਾਧੋਪੁਰ ਵਾਲਾ ਕੇਸ ਹੋ ਸਕਦਾ, ਸਿਲਟ ਲੱਗੀ ਆ, ਸਿਲਟ ਨੇ ਜਿਹੜਾ ਇਹ ਦੱਬਿਆ ਹੋਇਆ ਆ। ਵੀ ਕਹਿੰਦੇ ਖੁੱਲ੍ਹਾ ਥੋੜ੍ਹਾ ਜਿਹਾ, ਇੰਨਾ ਖੁੱਲ੍ਹਾ ਨਹੀਂ ਹੈ ਕਿਉਂਕਿ ਕਾਈ ਲੱਗੀ ਸੀ, ਮੈਨੂੰ ਤਾਂ ਇਹ ਲੱਗਿਆ ਵੀ ਖੁੱਲ੍ਹਾ, ਪਰ ਸਿੱਧੇ ਤੌਰ ਦੇ ਉੱਤੇ ਉਹ ਵੀ ਕਹਿੰਦੇ ਵੀ ਅਸੀਂ ਖੋਲ੍ਹ ਨਹੀਂ ਸਕਦੇ, ਉੱਥੇ ਸਿਲਟ ਲੱਗੀ ਵੀ ਹੈ, ਸਿਲਟ ਦਾ ਦਬਾਅ। ਜੇ ਕਹਿੰਦੇ ਅਸੀਂ ਚੱਕਤਾ ਤਾਂ ਮਾਧੋਪੁਰ ਵਾਲਾ ਕੰਮ ਨਾ ਹੋ ਜੇ ਤੇ ਉੱਤੋਂ ਕਿਤੇ ਖਿੱਲਰ ਨਾ ਜਾਵੇ। ਪਰ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਬੜੇ ਲੋਕ ਇਹ ਚੀਜ਼ ਦੱਸ ਰਹੇ ਨੇ ਕਿ ਮਾਧੋਪੁਰ ਜਿਹੜਾ ਹੈਗਾ ਉੱਤੋਂ ਟੁੱਟ ਗਿਆ, ਹੇਠਾਂ ਜਿਹੜੀਆਂ ਉਹਨਾਂ ਦੀਆਂ ਬੁਰਜੀਆਂ ਕਾਇਮ ਨੇ। ਮੌਕੇ ਦੇ ਉੱਤੇ ਗੱਲ ਕਰੀਏ ਤਾਂ ਇਹ ਰਿਪੇਅਰ ਹੋ ਸਕਦਾ ਹੈ। ਸੋ ਜਾਣਕਾਰੀ ਦੇ ਲਈ ਜੁੜੇ ਰਹੋ। ਕੋਸ਼ਿਸ਼ ਕਰਦੇ ਹਾਂ ਕਿ ਇਰੀਗੇਸ਼ਨ ਡਿਪਾਰਟਮੈਂਟ ਦੇ ਬੰਦਿਆਂ ਨਾਲ ਅਸੀਂ ਗੱਲ ਕਰੀਏ ਅੱਗੇ ਜਾ ਕੇ। ਇਹ ਬਾਈ ਹੋਰੀਂ ਗੇਟ ਖੋਲ੍ਹ ਕੇ ਆਏ ਸੀਗੇ। ਸੋ ਤੁਹਾਨੂੰ ਦੱਸ ਦਈਏ ਕਿ ਇੱਧਰ ਨੂੰ ਆ ਜਾਓ, ਇਹ ਤੁਹਾਨੂੰ ਮੈਂ ਦੱਸ ਦਿੰਦਾ ਜੀ, ਇਸ ਵਕਤ ਆਹ ਗੇਟ ਬਿਲਕੁਲ ਬੰਦ ਹੈ ਜੀ। ਇਹ ਮਖੂ ਕਨਾਲ ਦਾ ਗੇਟ ਹੈ, ਇੱਥੋਂ ਮਖੂ ਕਨਾਲ ਨਿਕਲਦੀ ਹੈ ਜੀ। ਆਹ ਟੇਢੀ ਹੋ ਕੇ ਐ ਵਿੱਚ ਦੀ ਐ ਸਿੱਧੀ ਜਾਂਦੀ ਹੈ ਇਹਨੂੰ। ਤੇ ਆਹ ਜਿਹੜੇ ਗੇਟ ਨੇ ਜਿੱਥੇ ਪੌੜੀਆਂ ਲੱਗੀਆਂ ਨੇ, ਇੱਥੋਂ ਆਹ ਜਿਸ ਪੁਲ ਦੇ ਉੱਤੇ ਅਸੀਂ ਖੜ੍ਹੇ ਆਂ, ਆਹ ਦੇਖੋ ਤੁਸੀਂ ਦੇਖ ਰਹੇ ਹੋ ਹੇਠਾਂ ਜਿਹੜਾ ਇੱਥੋਂ ਹਲਕੀ ਜਿਹੀ ਆਵਾਜ਼ ਆਉਂਦੀ ਹੈ, ਇਹ ਸਰਹੰਦ ਫੀਡਰ ਕਨਾਲ ਹੈ। ਇਹਨੂੰ ਸਰਹੰਦ ਫੀਡਰ ਇਸ ਕਰਕੇ ਕਿਹਾ ਜਾਂਦਾ ਕਿ 1955 ਤੋਂ ਪਹਿਲਾਂ ਜਿਹੜੀ ਸਰਹੰਦ ਕਨਾਲ ਸੀਗੀ, ਉਹਦਾ ਏਰੀਆ ਜਿਹੜਾ ਵੰਡਿਆ ਗਿਆ, ਉਹ ਇੱਥੋਂ ਕੱਟ ਹੋਇਆ। ਜਿਹੜਾ ਸਰਹੰਦ ਫੀਡਰ ਜਿਹਨੂੰ ਫੀਡ ਕਰਦੀ ਸੀਗੀ, ਉਹ ਏਰੀਆ ਰੈਸਟ ਜਿਹੜਾ ਕੱਟਤਾ, ਉਹਨੂੰ ਸਰਹੰਦ ਫੀਡਰ ਕਨਾਲ ਕਹਿਣ ਲੱਗ ਪਏ। ਦੂਜੇ ਪਾਸੇ ਉਹ ਰਾਜਸਥਾਨ ਫੀਡਰ ਹੈ, ਇਹ ਸਰਹੰਦ ਫੀਡਰ ਹੈ। ਇਹਦੇ ਵਿੱਚੋਂ ਗੰਗ ਕਨਾਲ ਨਿਕਲਦੀ ਹੈ। ਤਿੰਨ ਮੁੱਖ ਨਹਿਰਾਂ ਨੇ, ਚੌਥੀ ਨਹਿਰ ਮਖੂ ਬ੍ਰਾਂਚ ਹੈ। ਸੋ ਇਹ ਤੁਹਾਨੂੰ ਜਾਣਕਾਰੀ ਦਿੱਤੀ ਹੈ। ਵੇਖਦੇ ਹਾਂ ਜੇਕਰ ਗੱਲ ਕੀਤੀ ਇਰੀਗੇਸ਼ਨ ਡਿਪਾਰਟਮੈਂਟ ਦੇ ਵਿਅਕਤੀਆਂ ਨੇ ਤਾਂ ਆਪਾਂ ਤੁਹਾਨੂੰ ਉਹ ਇਹਦੇ ਨਾਲ ਹੀ ਜੋੜ ਦਿਆਂਗੇ।